ਲੈ ਭਾਈ 2 ਫੁੱਟ ਆ ਗਿਆ।
ਮੌਨਸਟਰ ਟਾਇਰ ਆ ਗਏ।
ਆਹ ਟਾਇਰ ਮਿਲਿਆ ਬਾਈ ਇੱਕ ਕੰਮ ਦਾ।
18 ਇੰਚੀ ਹੋਣਾ, 17।
18, 17.5।
ਕਹਿੰਦੇ ਮੋਟਾ ਟਾਇਰ ਆ ਗਿਆ 540 ਨੰਬਰ।
ਲੈ ਉਹ ਕਿੱਡਾ ਟਾਇਰ ਹੈ।
ਅਮਨੇ ਤੇਰੇ ਜਿੱਡਾ ਟਾਇਰ ਹੈ ਬਾਈ, ਇਹਨਾਂ ਨੇ ਆਹ ਪਵਾਇਆ ਬਾਈ ਫਰੰਟ 'ਚ।
ਹਾਂ,
ਬਾਕੀ ਸਾਡੇ ਬੰਦੇ ਬਾਈ ਫੀਤਾ ਕੋਲੇ ਚੱਕੀ ਫਿਰਦੇ, ਮਿਣੀ ਕਿੰਨਾ ਹੈ ਇਹ ਟਾਇਰੇ ਮਿਣੀ ਜਾਂਦੇ ਬਾਈ ਕਿੰਨੇ ਫੁੱਟੇ ਪਾਉਣੇ ਆ।
ਉਂਗਲੀ ਕਰਦੇ।
ਹਾਂ
17 ਹੈ ਵੀ ਇਹਦੇ।
ਇਹ
17 ਐਡਾ ਟਾਇਰ ਲੱਗਣਾ ਹੋਣਾ ਪੈ
18 ਇੰਚ ਹੈ ਬਾਈ ਹਨਾ। ਲਓ ਜੀ ਬਾਈ ਚੌੜੇ ਟਾਇਰ ਦੇਖਣ ਆਏ 575 ਵਾਸਤੇ। ਇਹ ਫੋਟੋ 'ਚ ਘੱਟ ਲੱਗਦਾ ਹੈ ਬਹੁਤ ਹੈ, ਬਰਾਬਰ ਖੜੀ ਤਾਂ ਉਹਨੇ ਕੱਦ ਦੇਖੀ ਕਿੰਨਾ ਹੈ, ਸਾਈਡ 'ਤੇ ਖੜ ਦੇਖ ਕਿੱਡਾ ਲੰਬਾ ਤੇਰੇ ਬਰਾਬਰ।
ਉਹ ਮਿੱਟੀ ਵੀ ਲਾ
ਲੈ
ਟਾਇਰ ਉਹ ਰੱਖ ਕੇ ਬੈਠਾ ਪੜਾ।
ਮੈਂ ਕਿਹਾ ਮਿਣੀ ਮੜਾ ਕਿੰਨੇ ਫੁੱਟ ਆ,
ਬਾਈ, ਇਹਦੇ ਇੰਚ ਟੇਪ ਵੀ ਨਾਲੇ ਲਿਆਂਦਾ।
ਕਿਹੜੇ ਵੀ ਨਾਲ
ਇੰਚ ਟੇਪ ਵੀ ਨਾਲੇ ਲਿਆਂਦਾ ਪਿਆ ਮੁੰਡਿਆਂ ਨੇ।
ਇਹ 2 5 ਨਹੀਂ, 1 5
ਇਹ ਮੈਂ ਕਹਿੰਦਾ 20 ਇੰਚ ਹੈ, 20 ਇੰਚ ਹੈ, 20 ਇੰਚ ਹੈ ਇਹ ਹੈਗਾ ਬਾਈ, 20 ਇੰਚ ਟਾਇਰ
ਪੂਰੇ ਰੱਖ ਉਰੇ। ਹੈ ਨੰਬਰ ਦੇ ਤਾਂ ਕਿੰਨਾ ਫਰਕ
1 5 ਹੈ। ਇਹ ਤਾਂ ਆਰਾਮ ਨਾਲ ਪੜ ਜਾਣੇ ਆ।
ਇਹ ਟਰੈਕਟਰ ਨੇ ਆਏ ਹੋ ਜਾਣਾ ਯਾਰ, ਮੂਹਰੇ ਤੇ ਚੱਕ ਹੋ ਜਾਣਾ ਉੱਪਰ।
ਉੱਚਾ ਹੋ ਜਾਣਾ। ਮੈਂ ਕਿਹਾ ਇਹ ਬਾਈ ਪਹੁੰਚੇ ਮਾਲਵਾ ਟਾਇਰ ਵਾਲਿਆਂ ਦੇ, ਬਾਹਰ ਵੀ ਪਏ ਟਾਇਰ, ਪਹਿਲਾਂ ਉਹ ਦੇਖੀਏ। ਆ ਪਿਛਲੇ ਬਾਈ ਰੇਡੀਅਲ ਹੋਏ, ਸਿੰਪਲ ਹੋਏ। ਹਾਂ ਆਉਨੇ ਆਪਾਂ ਨੂੰ ਇੱਕ ਜਗਾੜ ਜਿਹਾ ਚਾਹੀਦਾ, ਉਹ ਮਿਲ ਜੂਗਾ ਗੱਡੀ ਦਾ?
ਹਾਂ ਬਈ, ਮਿਲ ਜਾਣਾ।
ਕਿਆ ਚੀਜ਼ ਹੈ?
ਆ ਵਿੱਚ ਇਹਦਾ ਸੈਂਟਰ ਦਾ ਲਾਏ ਵਾਲਾ ਜਿਹੜਾ ਹੁੰਦਾ।
ਚੱਕਾ ਆ ਬਾਈ, ਵਿੱਚ ਵਾਲੇ ਗਿਰੇ ਪਏ ਅਸੀਂ ਉਹ ਦੇਖਣੇ ਜੇ ਮਿਲ ਜਾਵੇ।
ਹੰਡਾਈ ਵਾਲੇ ਚਾਰ ਲੈ ਲਈ ਸਾਈਡ।
ਕਹਿੰਦਾ ਬਾਈ ਗੱਡੀ ਵਾਲਾ ਸਮਾਨ ਦੇਖਣ ਲੱਗ ਗਏ ਸਾਡੇ ਬੰਦੇ, ਦੇਖਣ ਟਰੈਕਟਰ ਦਾ। ਇਹ ਕਿਆ ਹੋ ਗਿਆ ਸਾਨੂੰ ਬਾਈ? ਇੱਕ ਆ ਪਿਆ 22 ਨੰਬਰ ਐਮ, ਮੈਂ ਕਹਿੰਦਾ ਆ ਵੀ ਟਰੈਕਟਰ ਮਾ ਪੈ ਜਾਣੇ, ਪਰ ਇਹ ਟੌਰ ਨਹੀਂ ਹੋਣੀ ਜੇ ਟਰੈਕਟਰ 'ਚ ਪੈ ਗਿਆ। ਕਹੀ ਤਾਂ ਜਾਂਦੇ ਇਹ ਹੈ ਹੁਣ ਜਜਣਾ ਨੇ ਇਹ ਟਰੈਕਟਰ ਮਾ ਪਾਇਆ ਵਾ।
ਇਹ ਨਹੀਂ ਬਾਈ,
ਹਾਂ ਚੌੜਾ ਟਾਇਰ ਜੱਚਦਾ, ਇੰਨਾ ਚੌੜਾ ਤਾਂ ਆਪਣਾ ਵੀ ਹੈ, ਥੋੜਾ ਬਹੁਤਾ ਹੀ ਘੱਟ ਹੋਣਾ ਇਹਦੇ। ਦੇਖੋ ਭਾਈ ਬਾਕੀ ਦੱਸਿਓ ਮੁੰਡਿਆਂ ਦੀ ਕਿਹੜੀ ਡਿਮਾਂਡ।
22 ਇੰਚ ਹੈ ਨਾ।
ਆਹ ਦੇਖ ਲੈ ਆਪਣੇ ਥਾਰ ਵਾਲਾ।
ਇਹ ਹਾਂ।
ਇਹ ਯਾਰ
ਇਹ ਪਰ ਯਾਰ ਇਹਨਾਂ ਥੋੜਾ
ਹਾਂ
ਖਾਸੇ ਨੇ ਪਵਾ ਲਏ।
ਹੈ
ਖਾਸੇ ਨੇ ਪਾ ਲਏ, ਮੈਂ ਕਹਿੰਦਾ ਕੋਈ ਅਲੱਗ ਚੀਜ਼ ਪਾਉਂਗੇ।
ਉਹ ਪਤਾ ਕਿਆ ਮੈਂ
ਮੇਰੀ ਵਰਨਾ ਨੂੰ ਕਿਹੜੇ ਪਏ ਪਏ ਇਹਨਾਂ ਮੈਂ ਦੇਖ ਤਾਂ ਲਾਏ
ਤੇਰੇ ਵਾਲੇ ਨੂੰ ਬਾਈ, ਉਹ ਉੱਧਰ ਪਏ ਸੀ ਮੈਚ ਦੇ ਵਾਲੇ।
ਮੈਂ
ਆ ਗਏ।
ਮਨਾ ਕਨਾ ਕੰਪਨੀ ਦੇ ਲਾਏ ਪਏ ਵੇ। ਇਹੋ ਜਿਹਾ ਢੱਕਣ ਮਿਲਦਾ ਆਪਾਂ ਨੂੰ?
ਹਾਂ, ਆਪਾਂ ਨੂੰ ਐਂ ਢੱਕਣ ਮਿਲ ਜਾਣਾ। ਇਹਦੀ ਖੋਲ।
ਨਹੀਂ ਬਾਈ, ਮੁੰਡੇ ਕਹਿੰਦੇ ਟਰੈਕਟਰ ਨਹੀਂ ਰੈਡੀ ਕਰਨਾ ਆਪਣਾ, ਅਸੀਂ ਤਾਂ ਗੱਡੀ ਦੇ ਲਾਏ ਲੈਣੇ।
ਆਪਣਾ ਗੱਡੀ ਪਰੇ ਜਾਇਓ ਜਿੱਥੇ ਜਾਣਾ ਫਿਰ।
ਉਹ ਨਹੀਂ, ਟਰੈਕਟਰ ਪਰ ਵੀ ਜਾਣਾ ਯਾਰ।
ਹਾਂ ਹਾਂ,
ਮੈਂ ਤਾਂ ਟਰੈਕਟਰ ਵਾਸਤੇ ਲਾਇਆ, ਸਿਲੈਕਟ ਕਰਨ ਆ ਗਿਆ।
ਇਹ ਤਾਂ ਬੜਾ ਬੜਾ ਮਾਲ ਹੈ ਮੈਂ ਕਿਹਾ, ਬੜੀਆਂ ਗੱਡੀਆਂ ਦੇ ਆ। ਹਮਨੇ ਆਪਣੇ ਵਾਲੀ ਦੇ ਵੀ ਉਰੇ ਹੋਣਗੇ ਨਾ 16 ਨੰਬਰ। ਹਮਨੇ ਆਹ ਲਾਈ ਵੀ ਬਹੁਤ ਚੱਲਿਆ ਤਾ ਨਾ ਇਹ ਢਿੱਲੋਂ ਪ੍ਰੀਤ ਨੇ ਕਰਿਆ ਤਾ ਮਸ਼ਹੂਰ ਬਾਈ ਆਹ ਲਾਈ।
ਹਾਂ ਬਈ, ਇਹ ਹੁਣ ਟ੍ਰੈਂਡ ਗਿਆ ਇਹਦਾ ਹਨਾ।
ਅਰੇ ਲਾਈ ਕਿਆ ਵਧੀਆ ਪਏ ਆ
ਮੈਂ ਵੀ ਇੱਕ ਲਾਇਆ ਦਾ ਟ੍ਰੈਂਡ ਕਦਾ ਨਹੀਂ ਜਾਂਦਾ
ਬਹੁਤ। ਹਾਂ
ਹਾਂ, ਆਹ ਲਾਈਨ ਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ ਬਾਈ।
ਇਹ ਪਾਉਣੇ ਮਹਿੰਗੇ ਵੀ ਪਤਾ ਕਿੰਨੇ ਹੋਣੇ, ਇਹ ਸਾਫ਼ ਕਰਨੇ ਪੈਂਦੇ ਆ।
ਇਹਨਾਂ ਦੀ ਕੇਅਰ ਵੀ ਬਹੁਤ ਹੈ।
ਇਹ ਸੌਖੇ ਸਾਫ ਹੁੰਦੇ ਆ।
ਬਾਈ ਕਹਿੰਦਾ 5 ਮਿੰਟ ਰੁਕ ਜਾਓ, ਕਹਿੰਦਾ ਤੁਹਾਨੂੰ ਸਭ ਪਾਸੇ ਅਸੀਂ ਟਾਇਰ ਟੂਰ ਲਾਏ ਲੂਏ ਸਭ ਕੁਝ ਦਿਖਾ ਰਹੇ ਨੇ। ਚੱਲੀਏ ਆਪਾਂ ਫਿਰ।
ਉਹ ਤਾਂ ਲੱਗ ਜਾਂਦਾ ਨਹੀਂ ਦਿਖਦਾ ਉਹਦੇ ਚ।
ਆਹ ਟਾਇਰ ਮਿਲਿਆ ਬਾਈ ਇੱਕ ਕੰਮ ਦਾ,
18 ਇੰਚੀ ਹੋਣਾ, 17।
18 17.5।
ਬਾਹਰ ਚੱਲ ਜਾਣਾ।
ਥੋੜਾ ਉਹ ਵੀ ਬਾਹਰ ਕੱਢ।
ਇੱਕ ਇੰਚ ਆ ਦੇ
18 ਹੀ ਹੈ ਯਾਰ।
18 ਹੀ ਮੰਨ ਲਓ।
ਉਹ ਨਹੀਂ ਵਧੀਆ ਯਾਰ, ਉਹਦਾ ਗੋਲ ਆ, ਮੈਂ ਕਿਹਾ ਆਹੀ ਵਧੀਆ ਚੌੜੇ ਵਾਲਾ। ਲਓ ਜੀ ਬਾਈ ਪਹੁੰਚ ਗਏ ਹੇਮ ਟਾਇਰ ਵਾਲਿਆਂ ਦੇ ਤੇ ਵੀਰ ਮਿਲਿਆ ਇੱਥੇ, ਇਹਨੇ ਵੀ ਟਾਇਰ ਪਾ ਰਹੇ ਆ।
ਬਾਪੂ ਜੀ ਨੇ
ਉਹਨਾਂ ਨੂੰ ਮਿਲਣਾ ਯਾਰ ਕਹਿੰਦੇ ਆ ਬਾਈ, ਉਹਨਾਂ ਨੂੰ ਯਾਰ ਕਹਿੰਦੇ ਆ ਬੰਦੇ ਬਹੁਤ ਵਧੀਆ ਆਇਆ ਪਿੰਡ।
ਵੀਰੇ ਕਿਆ ਹਾਲ ਹੈ ਜੀ? ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਤੇ ਵੀਰ ਵੀ ਟਾਇਰ ਪਾਉਣ ਲੱਗੇ ਵਾ। ਵੀਰੇ ਬੜੇ ਹੀ ਪਵਾਤੇ ਫਿਰ।
ਬੜੇ ਯਾਰ ਕਹਿੰਦੇ, ਫਿਰ ਮੈਂ ਕਿਹਾ ਚੱਲ ਯਾਰ ਕਹਿੰਦੇ ਸ਼ੌਂਕ ਇੱਕ ਵਾਰ ਬਣਾ ਵਧੀਆ ਪਕਾ ਲਈਏ ਵਧੀਆ।
ਹਾਂ ਆ ਸਾਡੇ ਨਾਲ ਵੀ ਗੱਲ ਪਏ ਵੇਖ ਰਹੇ, ਸ਼ੌਕ ਪਵਾਉਣਾ ਇੱਕ ਵਾਰ ਟਾਇਰ ਪਵਾਉਣੇ ਆ ਬੜੇ। ਮਾਂ ਬਾਈ ਪਵਾ ਲਓ।
ਮਰਾ ਦੇ ਨਿਗਾ ਬਾਈ, ਕਹਿੰਦੇ ਇੱਕ ਆਹ ਪਵਾਈ ਕੁੱਟੋ ਹੁਣ ਯਾਰ।
ਬਾਈ ਇਹਨਾਂ ਨੇ ਆਹ ਪਵਾਇਆ ਬਾਈ ਫਰੰਟ 'ਚ।
ਇਹ ਬੜੀ ਹੈ ਨਾ। ਉਹ ਨਹੀਂ ਵਾਰ ਮਾਤਾ ਫਿਰ ਮਚੌਰਾ
ਬਾਕੀ ਸਾਡੇ ਬੰਦੇ ਬਾਈ ਫੀਤਾ ਕੋਲੇ ਚੱਕੀ ਫਿਰਦੇ, ਮਿਣੀ ਕਿੰਨਾ ਏ ਇਹ ਟਾਇਰੇ ਮਿਣੀ ਜਾਂਦੇ ਬਾਈ ਕਿੰਨੇ ਫੁੱਟੇ ਪਾਉਣੇ ਆ।
ਉਂਗਲੀ ਖਾਂਦੇ
ਹਾਂ
17 ਇਹ ਵੀ ਇਹਦੇ।
ਇਹ
ਸਾਰੇ ਐਡੇ ਟਾਇਰ ਲੱਗਣਾ ਹੋਣਾ ਪਿਆ।
18 ਇੰਚ ਹੈ ਬਾਈ ਹਨਾ, 18 ਹੀ ਹੁੰਦਾ ਏ।
ਸਾਰਾ ਜੀ
ਹਾਂ ਉਚਾਈ ਵੱਧ ਹੋਊਗੀ ਹੇਠਾਂ ਤੇ ਮਿਣੀ।
ਆਰ 17 ਹੈ।
ਹਾਂ 17 ਹੀ ਹੈ, 17 ਹੀ ਹੁੰਦੇ।
ਆਮਨੇ ਉਹਦਾ ਮਾਰ ਬਣਾ ਫੀਤਾ ਉਹ ਟਾਇਰ ਦਾ ਯਾਰ ਕਹਿੰਦੇ।
ਉਹ ਹਾਂ ਆ ਕਿੰਨਾ ਹੈ?
ਉਹ ਦੇਖ ਲੈ ਤੈਨੂੰ ਉਹਦਾ 35 ਫੁੱਟ ਗਿਆ, 35 ਫੁੱਟ।
ਹੈਂ
ਤੂੰ ਫੁੱਟ ਦੇਖ ਕਿੰਨਾ, 3 ਫੁੱਟ ਦਾ, 3 ਫੁੱਟ ਦਾ ਹੈ।
3.5।
ਚੱਲ ਹੁਣ ਉਹ ਦੇਖ ਬਾਈ ਵਾਲਾ, ਇੱਕ ਬਾਈ ਇੱਧਰ ਪਵਾਏ ਆ, ਇਹ ਵੀ ਘੈਂਟ ਲੱਗਦੇ ਟਾਇਰ। ਦੇਖੋ ਚੜਾਈ ਚੈੱਕ ਕਰੋ ਪਹਿਲਾਂ ਮਗਰਾੜ ਤੇ ਬਾਈ ਕਿੰਨੇ ਬਾਹਰ ਚਲੇ ਗਏ। ਇਹ ਬਾਈ ਆਪਣੀ ਗੱਡੀ ਦੇ ਪਵਾਏ ਆ ਬਾਈ। ਪਹਿਲਾਂ 16 ਨੰਬਰ ਟਾਇਰ ਤਾਂ ਦੇਖੋ ਇਹ ਵੀ ਬਾਹਰ ਕਢਾਇਆ ਪਤਾ ਵੀਰ ਨੇ। ਹੁਣ ਵਾਲੇ ਟਾਇਰ ਮੂਹਰੇ ਇਹ ਵੀ ਕੁਝ ਵੀ ਨਹੀਂ ਲੱਗਦਾ, ਇਹ ਵੀ ਜ਼ੀਰੋ ਲੱਗਦਾ ਹੈ।
ਉਹ ਮੈਂ ਕਿਹਾ ਉਹ 16 ਨੰਬਰ ਟਾਇਰ ਕਿੰਨਾ ਕੁ ਲੱਗਦਾ ਉਹਦੇ ਮੂਹਰੇ?
ਬਾਈ ਰੀਝ ਹੈ ਇਹਦੀ, ਪਕਾਉਣੀ ਹੈ।
ਹਾਂ ਬਾਈ ਕਹਿੰਦਾ, ਮੁੰਡਾ ਕਹਿੰਦਾ 36 ਦੀ ਰੀਝ ਆ, ਪਕਾਉਣੀ ਹੈ। ਕੋਈ ਨਹੀਂ ਕੋਈ ਨਹੀਂ। ਹੈ ਵੀਰੇ, ਪਿੱਛੇ ਬਾਬਾ ਜੀ ਦੀ ਫੋਟੋ ਲੱਗੀ ਪਈ ਜੀ।
ਹਾਂਜੀ, ਮਸਤਾਂ ਦੀ ਬਾਈ ਕਦੇ।
ਅੱਛਾ ਠੀਕ ਹੈ ਜੀ।
ਹਾਂਜੀ,
ਹੈ ਵੀਰੇ, ਉਦਾਂ ਦੇ ਲਾ 16 ਨੰਬਰ ਟਾਇਰ ਕਿੰਨੇ ਕੁ ਲੱਗਦੇ ਉਹਦੇ ਮੂਹਰੇ?
16 ਤਾਂ ਹੁਣ ਐ ਲੱਗਦਾ ਜਿੱਕਣ ਸਾਈਕਲ ਦਾ ਟਾਇਰ ਹੁੰਦਾ ਯਾਰ ਕਦੇ ਹੈ।
ਹੈਰਾਨਗੀ ਦੀ ਗੱਲ ਹੈ, ਦੇਖ ਲੈ ਉਹਨੇ ਅੱਧਾ 16 ਵੀ।
ਸਾਨੂੰ ਇਹੀ ਲੱਗਦਾ ਵੀ ਇਹੀ ਸਭ ਤੋਂ ਬੜਾ ਟਾਇਰ ਆ।
ਸਹੀ ਗੱਲ ਹੈ।
ਪਹਿਲਾਂ 16 ਨੰਬਰ ਕਿੰਨੇ ਬੜੇ ਲੱਗ
ਇਹ ਨਵਾਂ ਕੱਢਿਆ ਅਮਨੇ ਟਾਇਰ ਯਾਰ ਇਹ।
ਪਰਲੀ ਸਾਈਡ।
ਹਾਂ, ਪਹਿਲਾਂ 600 ਨੰਬਰ ਆਉਂਦਾ ਨਾ, ਉਹਦੇ ਨਾਲ ਮਗਰਾੜ ਚਕਾਣੇ ਪੈਂਦੇ ਤੇ ਪਾਇਦਾਰ ਵੀ ਚਕਾਣੇ ਪੈਂਦੇ ਤੇ ਰੂਟਾਵੇਟਰ ਦੀ ਘੋੜੀ ਸਾਰਾ ਕੁਝ ਚਕਾਣਾ ਪੈਂਦਾ ਤਾ।
ਹਾਂਜੀ ਹਾਂ ਜੀ ਹਾਂਜੀ,
ਹੁਣ ਇਹਦੇ ਨਾਲ ਕੋਈ ਚੱਕਰ ਨਹੀਂ, ਬਰਾਬਰ ਆ, ਬਸ ਚੜਾਈ ਵੱਧ ਗਈ ਬਸ ਇਹਦੀ ਯਾਰ।
ਕੋਈ ਚੱਕਰ ਨਹੀਂ ਬਾਈ। ਉਹ ਹਾਂ, ਆਹ ਚੀਜ਼ ਤੋਂ ਪਤਾ ਲੱਗਦਾ ਬਾਈ, ਜਿਹੜੇ ਉਂਗਲ ਹੈ ਵੀ ਕੋਈ ਫਰਕ ਨਹੀਂ ਪੈਂਦਾ।
ਉਰੇ ਚਾਰ ਉਂਗਲਾਂ ਪੈਂਦੀਆਂ, ਉਧਰ ਤਿੰਨ ਪੈਂਦੇ, ਇੱਕ ਉਂਗਲ ਦਾ ਫਰਕ ਆ ਬਸ।
ਹਾਂਜੀ, ਇੱਕ ਦਾ ਫਰਕ ਹੈ, ਉਹੀ ਮਗਰਾੜਵਾ ਪੈ ਗਏ ਬਾਈ, ਕੋਈ ਛੇੜਖਾਨੀ ਨਹੀਂ ਕਰੀ ਹੈਗੀ। ਇਹ ਚੀਜ਼ ਵਧੀਆ ਯਾਰ, ਜਿਹੜੀ ਆਪਾਂ ਗੁੱਲੀਆਂ ਪਾਤੀ ਜਾਂ ਉੱਚੀ ਕਰਤਾ ਉਹ ਗਲਤ ਹੈ।
ਬਹੁਤ ਵਧੀਆ ਯਾਰ। ਆ ਜਿਕਣਾ ਗੈਪ ਅੰਨਾ ਏ, ਉਧਰ ਗੈਪ ਘਟ ਗਿਆ, ਉਧਰ ਚੜਾਈ ਹੋ।
ਹਾਂ
ਉਹ ਯਾਰ ਐਡਾ
ਬਾਈ ਗੁੱਸਾ ਖਾ ਗਿਆ, ਖਾ ਗਿਆ ਬਾਈ।
ਪਾਤਾ ਹੀ ਟਾਇਰ।
ਹਾਂ ਟਾਇਰ ਪਾਤਾ ਬਾਈ, ਮੰਨ ਗਏ।
ਉਹ ਹਵਾ ਭਰ ਗਈ।
ਹਵਾ ਭਰ ਗਈ ਕਹਿੰਦੇ ਉਧਰ।
ਸੁਣਾਦਾ ਬੇਸ ਬਾਈ ਕਹਿੰਦਾ।
ਕਹਿੰਦੇ ਮੋਟਾ ਟਾਇਰ ਆ ਗਿਆ 540 ਨੰਬਰ।
ਲੈ ਉਹ ਕਿੱਡਾ ਟਾਇਰ ਹੈ,
ਅਮਨੇ ਤੇਰੇ ਜਿੱਡਾ ਟਾਇਰ ਹੈ।
5.5 ਫੁੱਟ ਦਾ ਟਾਇਰ ਹੈ, ਦੇਖ ਲਓ।
ਸਾਫ ਕੱਪੜਾ ਲੈ ਲੈ, ਇਹ ਹੋ ਜੂ ਵੀਰੇ, ਟੈਨਸ਼ਨ ਨਾ ਲੈ। ਇਹ ਤਾਂ ਪਹਿਲੀ ਕਰਦਾ ਪਿਆ ਤੂੰ।
ਬੋਤਲ ਦਾ ਬਾਈ ਝੰਗਾੜਾ ਪਵੇ ਥੱਲੇ ਆ ਕੇ।
ਉਧਰ ਕਰਾਉਣਾ ਸੀ।
ਇਹ ਕਿੱਡਾ ਟਾਇਰ।
ਲਓ ਜੀ ਬਾਈ, ਬਾਈ ਟਰਾਈ ਲੈਣ ਲੱਗਿਆ ਇੱਕ ਵਾਰ ਬੜੇ ਟਾਇਰਾਂ ਮਾ। ਆਮਨੇ ਠੀਕ ਹੈ
ਠੀਕ ਆ ਬਾਈ, ਠੀਕ ਆ।
ਬਾਈ, ਮਗਰਾੜ ਤੇ ਇੱਕ ਗਿੱਠੇ ਬਾਹਰ ਹੈ, ਗੇੜੀ ਲੈਣ ਚੱਲੇ ਆ ਹੁਣ। ਚੰਗਾ ਜਾਓ ਜਾਓ। ਬੱਲਾ ਬੱਲਾ, ਪਿੱਛੇ ਤੇ ਆਮਨੇ ਕਿੰਨਾ ਚੌੜਾ ਲੱਗਦਾ ਇਹ ਬਾਈ, ਪਿੱਛੇ ਦੇ ਲੁੱਕ ਚੈੱਕ ਕਰੋ, ਰਸ਼ੀਅਨ ਟੈਂਕੇ ਲੱਗਦਾ,
ਹਾਂ ਬਾਈ, ਤਾਂ ਹੀ ਕਹਿੰਦੇ 36 30 ਟਰੈਕਟਰਾਂ ਦਾ ਰਾਜਾ 36 30 ਹੈ।
ਨੀਲਾ ਘੋੜਾ ਹੋਵੇ। ਹਾਂ
ਬਾਈ ਦੀ ਰੀਲ ਬਣਾ ਦੇ ਬਾਈ, ਕਹਿੰਦਾ ਤਾਂ ਯਾਰ ਫਾਇਦਾ
ਕਹਿੰਦੇ ਮੁੰਡਾ ਰੀਲਾਂ ਦਾ ਫੈਨ ਹੈ, ਰੀਲਾਂ ਬਣਾਉਣ ਦਾ ਸ਼ਿਕਾਰੀ ਹੈ।
ਭੇਜ ਦੇਣੀ ਬਾਈ ਨੂੰ ਮੈਂ।
ਹਾਲੇ ਮੂਰੇ ਪੈਣੇ ਬਾਈ ਦੂਏ ਮੌਸਟਰ ਟਾਇਰ, ਉਹ ਵੀ ਦਿਖਾਉਂਗੇ ਤੁਹਾਨੂੰ।
ਸੈੱਟ ਹੈ, ਸੈੱਟ ਹੈ ਜੀ, ਸੈੱਟ ਹੈ ਨਾ। ਲੈ ਭਾਈ 2 ਫੁੱਟ ਆ ਗਿਆ।
ਮੌਸਟਰ ਟਾਇਰ ਆ ਗਏ।
ਇਹਨਾਂ ਗੱਲ ਬਣਨੀ ਨਹੀਂ।
ਆਹ ਟਾਇਰ ਜ਼ਿਆਦਾ ਸੋਹਣਾ ਬਣੇ।
ਨਹੀਂ ਯਾਰ, ਚਾ
ਬਾਈ ਹੈਗਾ ਹੋਰ ਗਲਾਸ ਪਾਣੀ ਯਾਰ, ਗਲਾਸ ਚਾਹ ਇੱਕ ਰੋਟੀ ਉਧਰ ਲੈ ਕੇ ਯਾਰ, ਮੈਂ ਚੱਕ ਲਿਆ।
ਕੌਣ ਲੈ ਗਿਆ? ਜਲਦੀ ਲੈ ਗਿਆ ਦੇਖੋ ਜੀ। ਜਲਦੀ ਵੀਰੇ, ਸਾਈਡ ਤੇ ਹੋ ਜਾਓ।
ਹਾਂ, ਠੰਡ ਦਾ ਇਲਾਜ ਮਿਲ ਗਿਆ, ਪੱਕਾ ਇਲਾਜ ਮਿਲ ਗਈ, ਮਿਲ ਗਈ ਬਾਈ।
ਉਹਨੇ ਠੰਡ ਦਾ ਇਲਾਜ ਮਿਲ ਗਿਆ। ਹਾਂ ਲੈ ਲਈ ਵੀਰ, ਲੈ ਲਈ
ਜੇ ਟਾਇਰ ਜੱਚ ਕੇ ਜੱਚ ਕੇ ਨਹੀਂ, ਅਗਲੇ ਸਾਲ ਇਹ ਵੀ ਚੇਂਜ ਕਰ ਦੇਣੇ ਬਾਈ ਕਹਿੰਦਾ।
ਬਾਬਰੇ ਉਹਦੇ ਨਾਲ ਦੇ ਪਾਇਓ ਫਿਰ, ਉਹ ਜਿਹੜੇ ਬੀਕੇਟੀ ਤੇ ਆ ਉਹਦੇ ਨਾਲ ਦਾ।
ਬਸ ਠੀਕ ਹੈ, ਇੱਕ ਸਾਲ ਦੇਖਣਾ ਹੈ, ਠੀਕ ਹੈ ਬਾਈ।
ਨਾ ਨਾ ਕਰ ਦਨੇ ਫੇਰ ਯਾਰ।
ਬਾ ਕੋਈ ਨਹੀਂ, ਜੱਚ ਜਾਣੇ ਯਾਰ, ਵਧੀਆ ਉਹ ਵੀ ਘੈਂਟ ਲੱਗੂਗੇ।
ਇਹ ਬਾਹ ਘਾਣ ਲੱਗਣਾ ਦੇਖੀ ਬਾਈ।
ਬਸ ਠੀਕ ਹੈ ਫਿਰ
ਬਾਈ। ਆਹ ਦੇਖ, ਆਹ ਰੀਲ ਬਣਾਈ ਮੈਂ ਹੁਣ, ਦੇਖ ਲੈ। ਆਹ ਟਾਇਰ ਤਾਂ ਵੈਸੇ ਜੱਟੀ
ਬਾਈ। ਯਾਰ ਮੈਨੂੰ ਤੁਹਾਡੇ ਤੇ ਤਰਸ ਆਉਂਦਾ ਹੈ ਬਾਈ ਨੂੰ ਮਸ਼ੀਨ ਚਾਹੀਦੀ ਤੁਸੀਂ ਖੋਲਣੇ ਵਾਲੀ, ਕੈਟ ਕੈਟ ਵਾਲੀ ਦਵਾਣੀ ਯਾਰ।
ਕਿਉਂ ਜੀ? ਨਹੀਂ ਨਹੀਂ, ਛੋਟ ਨੂੰ ਦੂਆ ਛੋਟ ਲਾਉਣਾ। ਜੇ ਮਸ਼ੀਨ ਆ ਗਈ ਸਾਡੇ ਹੱਥ ਕਦੋਂ ਕੰਮ ਆਣੇ।
ਨਹੀਂ ਨਹੀਂ, ਇੰਨੇ ਪੈਸੇ ਕਿੱਥੇ ਲੈ ਕੇ ਜਾਣੇ ਯਾਰ, ਮੈਨੂੰ ਸਮਝ ਨਹੀਂ ਲੱਗਦੀ ਯਾਰ ਬਾਈ ਨੇ। ਜੀ ਬਾਈ ਫਾਰਮ ਟਰੱਕ ਵਾਲਾ ਟਾਇਰ ਆ ਜਿਹੜਾ ਉਹ ਲਾਇਆ ਹੋਣਾ, ਉਹ ਕਮੈਂਟਾਂ 'ਚ ਦੱਸਿਓ ਬਾਈ ਵੀ ਆਹ ਟਾਇਰ ਸੋਹਣਾ ਲੱਗਦਾ ਜਾਂ ਫਿਰ ਜਿਹੜਾ ਪਹਿਲਾਂ ਵਾਲਾ ਇਹ ਟਾਇਰ ਵਧੀਆ ਲੱਗਦਾ। ਬਾਈ ਕਹਿੰਦਾ ਜੇ ਆਹ ਵਧੀਆ ਲੱਗਦਾ ਫਿਰ ਅਗਲੇ ਸਾਲ ਆਹ ਪਵਾ ਲੈਣੇ।
ਠੀਕ ਹੈ।
ਆਹ ਦੇਖੋ ਬਾਈ ਟਾਇਰ,
ਤੇ ਫਿਰ ਆਪੇ ਲੈ ਕੇ ਜਾਊਗਾ।
ਬਾਈ ਦਾ ਮੁੰਡਾ ਬਾਈ ਇੱਧਰ ਰੀਲ ਬਣਾਉਣ ਲੱਗਿਆ ਵਾ ਸੇਮ ਟਾਇਰ ਵਾਲਾ। ਬਾਈ ਕਹਿੰਦਾ ਵੀ ਜਿਹੜੀ ਮੂਹਰੇ ਟਾਇਰ ਵਾਲੀ ਗੁੱਡੀ ਆ, ਪਿੱਛੇ ਵਾਲੀ ਸੇਮ ਵੀ ਇਹੀ ਟਾਇਰ ਜਚੇ ਮੈਨੂੰ, ਦੂਏ ਨਹੀਂ ਜਚੇ ਹੈਗੇ। ਹਾਂ ਗੇਲੇ ਠੀਕ ਆ,
ਠੀਕ ਆ ਬਾਈ।
ਗੇਲੇ ਨੂੰ ਪੁੱਛ ਲਈਏ। ਆਦਾ ਗੇਲਾ, ਗੇਲਾ ਆਦਾ ਆਉਨੇ ਗੇਲਾ ਤਾਂ ਦੱਸਦੇ ਕੌਣ ਹੈ ਯਾਰ।
ਗੇਲਾ, ਹਾਂ ਗੇਲਾ ਬਾਈ ਪਤਾ ਨਹੀਂ ਕੌਣ ਹੈ, ਤੇ ਇੱਕ ਦੂਜੇ ਨੂੰ ਕਹੀ ਜਾਂਦੇ ਆ ਗੇਲੇ।
ਗੇਲਾ, ਗੇਲਾ ਨਹੀਂ ਹਾਲੇ ਤੱਕ ਪਤਾ ਲੱਗਿਆ ਵੀ ਗੇਲਾ ਹੈ ਕੌਣ, ਪਤਾ ਨਹੀਂ ਬਾਈ।
ਬਾਈ ਗੇਲਾ ਕੌਣ ਹੈ?
ਦੇਖ ਲਓ, ਦੇਖਣ ਟਾਇਰ ਆਏ ਤੇ ਕਿਆ ਕੁਛ ਹੋ ਗਿਆ ਬਾਈ, ਗਿਆੜੀ ਪੈ ਗਈ ਹੈ।
ਕਿਆ ਕੁਝ ਹੋ ਗਿਆ। ਹਾਂ ਕੋਈ ਪਤਾ ਨਹੀਂ ਬਾਈ ਲੱਗਣਾ।
ਬਾਈ ਜਾਣਦਾ ਤਾਂ ਕਹਿੰਦਾ ਵੀਡੀਓ ਦੇਖਦਾ ਵੀਰੇ, ਹੁਣ ਤੁਸੀਂ ਵੀ ਰੁੱਕ ਕੇ ਜਾਇਓ।
ਬਾਈ ਕਹਿੰਦਾ ਰੀਲ ਬਣਾ ਦੇ ਮੇਰੀ, ਹੁਣ ਬਾਈ ਦੀ ਰੀਲ ਬਣਾਉਣ ਲੱਗਿਆ ਮੈਂ।
ਹੋ ਨਹੀਂ ਰਹੀ ਗਿਆ ਸਾਨੂੰ।
ਲੋ ਜੀ ਬਾਈ, ਕਹਿੰਦੇ ਪਾਰਟੀ ਹੋ ਗਈ, ਮਿਸਤਰੀ ਆ ਗਏ, ਰਿਸ਼ਤੇਦਾਰ ਵੀ ਆ ਗਏ। ਬਾਈ ਸਤਿ ਸ੍ਰੀ ਅਕਾਲ ਜੀ।
ਠੀਕ ਆ ਬਾਈ ਜੀ।
ਪਹੁੰਚ ਗਏ ਜੀ?
ਹਾਂਜੀ ਹਾਂ ਵੀਰੇ।
ਸੌਖੇ ਹੀ ਆ ਗਏ?
ਤੇਲ ਤੂਲ ਚੋਈਏ, ਤੇਲ ਤੂਲ ਚੋਈਏ ਇਹਨਾਂ ਨੂੰ।
ਪੰਚਾਇਤ ਹੋ ਗਈ।
ਪੰਚਾਇਤ ਹੋਈ ਦੀ ਹੈ। ਹਾਂਜੀ ਮਨਾ ਜੀ, ਕੀ ਹਾਲ?
ਹਾਂ ਬਾਈ,
ਬਥੇਰੀ ਖੁੱਲੀ ਆ ਸੋਈ ਯਾਰ। ਬੋਬੀ ਬਾਈ ਸਤਿ ਸ੍ਰੀ ਅਕਾਲ।
ਇਹਨਾਂ ਪੁੱਛ ਤੇਲ ਤੂਲ ਚੋਈਏ।
ਬੋਬੀ ਤੇਲ ਚੋਲਿਆ ਤਾਂ ਬਾਈ ਇਹਨਾਂ ਨੇ।
ਲੈ ਲੈ, ਕਿੱਥੇ ਤੇਲ ਪਾਇਆ ਵੀ ਨਹੀਂ ਵਿੱਚ।
ਅੰਮੜੀ ਤੇ
ਲਓ ਜੀ, ਕਹਿੰਦੇ ਬੋਬੀ ਹੋ ਗਿਆ ਦਾ ਗੈਪ। ਦੀਪਾ ਬਾਈ ਕੱਲ ਦੇਖਣ ਆਇਆ ਤਾਂ ਉਰੇ, ਪਰ ਇਹਨੂੰ ਮਿਲਿਆ ਨਹੀਂ ਹੈਗਾ, ਇਹਨੇ ਲੱਭਿਆ ਬਹੁਤ ਹੈ।
ਨੀਚੇ ਦਾ ਕਹਿੰਦਾ ਮੈਨੂੰ ਇਹ ਮਿਲਿਆ ਉਹਦੇ ਕਿਆ ਨਾਮ ਉਹਦਾ, ਜੱਗ ਦਾ ਮੁੰਡਾ ਕਿਆ ਉਹਦਾ,
ਕਿੱਥੇ ਮਿਲਿਆ ਫਿਰ? ਨੇੜੇ ਹੀ ਮਿਲ ਗਿਆ ਨਾ?
ਨੇੜੇ ਮਿਲਿਆ।
ਹੈਪੀ ਦੇ
ਹੈਪੀ ਦੇ ਨਹੀਂ,
ਹਾਂ,
ਜਾਗਰ ਦਾ ਮੁੰਡਾ ਹੈਪੀ ਆ।
ਨਹੀਂ ਯਾਰ, ਉਹ ਬਿੱਟੂ ਦੇ
ਹੂੰ।
ਮਾਲਾ ਚ ਤਾਂ ਬਸ ਠੀਕ ਹੈ।
ਮਾਲਾ ਦਾ ਹੈ, ਮਾਲਾ ਦਾ
ਨਹੀਂ ਬਾਈ, ਇਹ ਇੱਥੇ ਕਿੱਥੇ ਤੱਕ ਆਉਣੀ ਹੈ ਜਿਹੜੀ ਕੰਡੀਸ਼ਨ?
ਰਾਜੂ ਦੇ ਗਿਆ ਵਾ ਬਾਈ ਇਹ, ਰਾਜੂ ਦੇ, ਰਾਜੂ ਦੇ।
ਅੱਛਾ, ਰਾਜੂ ਬਾਈ ਦੇ ਆ ਮਨੇ ਆ ਵਧੀਆ ਕਰਿਆ ਜਿਹੜੀ ਲਵਾਤੀ।
ਠੀਕ ਬਣ ਗਿਆ। ਪੌੜੀ ਅੰਦਰ ਨੂੰ ਕਰ ਦੇਣੀ
ਪੌੜੀਆਂ ਨਹੀਂ ਉਰੇ ਉਹ ਕਿੱਥੇ ਤੱਕ ਆਉਣਾ ਫੋਡਾ ਜਾਂ
ਉਹ ਚੜਾ ਪਿੱਛੇ ਤੋਂ ਸ਼ੁਰੂ ਕਰੀ ਹੋਈ ਇੱਧਰ ਦੇ। ਹਾਂ ਦੇਖੋ, ਇੱਥੇ ਸ਼ੁਰੂ ਕਰੀ
ਨਾ ਉਧਰ ਉੱਚਾ ਕਿੰਨਾ ਜਾਣਾ ਜਿੱਦਾਂ ਬੋਬੀ ਹੈ?
ਉਧਰ 7 ਫੁੱਟ ਜਿੱਥੇ ਪੌੜੀ ਕੰਧ ਕਰਦਾ
ਉਹ ਦੇ ਨਿਸ਼ਾਨੀ ਲੱਗੀ,
ਹਾਂ
ਉੱਥੇ
ਉਹ ਨਿਸ਼ਾਨੀ ਲੱਗੀ।
ਹਾਂ, ਇੰਨੀ ਖੁੱਲੀ ਰਸੋਈ ਮਨੇ ਕਿਆ ਕਰਨੀ ਤੇ।
ਪਹਿਲਾਂ ਢੰਗ ਦੀ ਬਣੀ ਵੀ ਯਾਰ ਇਹ, ਹੁਣ ਬਣਾਉਂਗੇ ਚੀਜ਼ ਬੇਬੇ ਦੀ ਅਸਲੀ ਬਾਹਰ ਵਾਲੀ ਆ।
ਹਾਂ, ਹੋ ਇਹ ਇੰਡੀਆ ਵਾਲੀ ਹੋਊਗੀ ਕਿ ਬਾਹਰ ਵਾਲੀ ਹੈ? ਉਹ ਵੀ ਦੱਸ ਦੇ।
ਹਾਂਜੀ ਹਾਂ, ਬਾਹਰ ਵਾਲੀ ਚਿਕਨ ਵਗੈਰਾ ਵਾਲੀ।
ਚਿਕਨ ਵਗੈਰਾ ਨਹੀਂ ਮਨੇ, ਚੱਲ ਆਏ ਆ ਹੁਣ ਆ ਦੂਏ ਕੋਠੇ ਪਰ ਵੀ ਚੜਨਾ ਸੌਖਾ ਹੋ ਜਾਊਗਾ। ਬੋਬੀ ਯਾਰ ਇੱਧਰ ਨੂੰ ਵੀ ਸਟੈਪ ਲਾ ਦੀ ਇੱਕ।
ਉਹ ਤੋੜ ਦੇਣਾ ਲੈਂਟਰ
ਇੱਧਰ ਲਾ ਦੇਣਾ,
ਹਾਂ
ਉਹਨਾਂ ਦੇ
ਡੰਡੇ ਵਾਲੇ ਲਾ ਦੇਣੇ।
ਚਾਹੀਦਾ ਨਾ।
ਉਹ ਤਾਂ ਚੜੇ ਹੋ ਜਾਣਾ ਇੰਨਾ ਕਿੰਨਾ ਕੁ ਸਾਲਾ ਉੱਚਾ।
ਨਹੀਂ, ਪਹਿਲਾਂ ਹੈਂਡ ਦਾ ਸਿਸਟਮ ਜਾਂ ਹੁਣ ਸਹੀ ਹੋ ਗਿਆ ਚੜਦੇ ਨੂੰ। ਚਲੋ
ਹੁਣ ਸਾਰਾ ਕੁਝ ਬੰਦ ਹੋ ਗਿਆ ਇੱਧਰ ਦੇਖੀ।
ਹਾਂ, ਮੈਂ ਜਿੱਕੜਾ ਮੈਨੂੰ ਲੱਗਦਾ ਤਾਂ ਨਾ ਵੀ ਜਗ੍ਹਾ ਜ਼ਿਆਦਾ ਘੇਰੂਗਾ, ਨਹੀਂ ਘੇਰੀ ਨਹੀਂ, ਠੀਕ ਹੀ ਰਿਹਾ ਸਿਸਟਮ।
ਨਾਲੇ ਬਾਈ
ਇੰਨੀ ਥੋੜੀ ਕਰਨੀ, ਬਹੁਤ
ਹਾਂ ਹਾਂ
ਪੌੜੀ ਚੜ੍ਹਨੀ ਆ, ਇੱਥੇ ਚੜ੍ਹਨੀ ਆ।
ਜਗ੍ਹਾ ਹੋ ਜਾਣੀ ਹੈ।
ਹਾਂ, ਬਸ ਠੀਕ ਹੈ, ਚੜ ਜਾ ਬੋਡੀ।
ਬੌਬੀ ਕੋ ਜਾਣਾ, ਲੈ
ਚੱਲ ਚੱਲ ਚੜ ਗਿਆ ਬੋਬੀ ਕੋਲ।
ਚੜ੍ਹ ਕੇ ਬੌਬੀ ਕੋਲ ਤੂੰ
ਇੰਨੀ ਇਹਦੀ ਕਟਾਈ ਕਰਾ ਦੇਣੀ ਮੈਂ, ਉਰੇ ਕਟਿੰਗ ਕਰ ਦੇਣੀ ਇੰਨੀ,
ਇਹ ਤਾਂ ਬੌਬੀ ਕੋਲ ਜਾਣਾ ਮੈਂ
ਕਿੱਦਾਂ
ਇੰਨੀ ਕਟਿੰਗ ਕਰ ਦੇਣੀ ਇੱਥੇ,
ਬਾ ਇੰਨਾ ਕਿ ਚਾਹੀਦਾ ਨਾ?
ਇੰਨੇ ਦੇ ਅੱਗੇ ਨਹੀਂ ਜਾਣਾ ਕਿਆ ਹਿਸਾਬ
ਇੰਨੇ ਕਟਿੰਗ ਕਰ ਦੇਣੀ, ਆਹ ਜਗ੍ਹਾ ਖੁੱਲ ਜਾਣੀ ਉਰੇ।
ਹਾਂ, ਮੈਂ ਕਹਿੰਦਾ ਉਰੇ ਵੀ ਐ ਐਲ ਬਣਾ ਦੀ ਨਹੀਂ ਸਲੇਪ।
ਨਹੀਂ ਨਹੀਂ, ਉਰੇ ਤਾਂ ਚੁੱਲ੍ਹਾ ਹੋਣਾ, ਇਹ ਬੰਦ ਹੋਣੀ ਆ ਇਹ।
ਚੁੱਲ੍ਹਾ ਹੋਣਾ, ਠੀਕ ਆ ਠੀਕ ਆ।
ਇੱਥੇ ਬੰਦ ਹੋ ਜਾਣੀ, ਇੱਥੇ ਚੁੱਲ੍ਹਾ ਆ ਜਾਣਾ, ਖਿੰਜੇ ਨੂੰ ਚੜ ਜਾਣਾ।
ਚਲੋ ਚਲੋ ਭਾਈ, ਉਹ ਕੰਮ ਹੋ ਗਿਆ ਵੀ ਚਲੋ ਬੰਦੇ ਪਹੁੰਚ ਗਏ, ਹੁਣ ਹੌਸਲਾ ਜਿਹਾ ਹੋ ਗਿਆ, ਹੁਣ ਨਿਬੇੜ ਕੇ ਹੀ ਜਾਉਂਗੇ।
ਪਾਣੀ ਬਦਲ ਲੈਣਾ ਲੈ।
ਹਾਂ
ਚੱਲੀਏ ਬਾਈ ਹੁਣ ਆਪਾਂ।
ਹੁਣ ਮੈਨੂੰ ਥੋੜੀ ਉਹ ਦਾ, ਮੈਂ ਤਾਂ ਆਪਣਾ ਬਾਈ ਤਿਆਰ ਤਾ,
ਸਵੇਰੇ ਬਾਈ ਪਤਾ ਨਹੀਂ ਪਤਾ ਸੀ ਆਉਣਾ ਭਾਜੀ।
ਹਾਂ
ਮੈਂ ਤਾਂ ਸ਼ਗਨ ਕਿਸੇ ਹੋਰ ਨੂੰ ਦੇਣ ਨੂੰ ਤਿਆਰ ਤਾ,
ਓ ਬਾਈ ਸਵੇਰੇ
ਹਾਂ, ਨਹੀਂ ਉਹ ਠੇਕਾ ਦੱਸ, ਠੇਕਾ ਇਹ
ਹੁਣ ਇਹ ਬੰਦਲੇ ਵੇ ਤੇ
ਨਹੀਂ,
ਠੀਕ ਹੀ ਹੈ ਇਹਨਾਂ ਦਾ।
ਬਸ ਠੀਕ ਹੈ ਫਿਰ।
ਸਵੇਰੇ ਅਸੀਂ ਸਾਡਾ ਕੋਈ ਪਤਾ ਨਹੀਂ ਵੀਰੇ।
ਦੀਪੇ ਬਾਈ ਅਸੀਂ ਜਾਣਾ ਏ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਮਾਲ ਵਾਲਾ ਲੰਗਰ ਲੈ ਕੇ, ਤਾਂ ਤੈਨੂੰ ਕਹਿੰਦਾ ਵੀ ਹੁਣ ਠੇਕਾ ਹੀ ਲੈ ਲਓ, ਇਹ ਬੰਦਾ ਨਹੀਂ ਤੁਹਾਨੂੰ ਮਿਲਣਾ ਫਿਰ।
ਹਾਂ ਠੇਕਾ ਬੇਬੇ ਦਾ ਸ਼ਾਮ ਨੂੰ ਲੈਣਾ 10,000 ਰੁਪਈਆ ਠੇਕਾ ਹੀ ਸਾਡਾ।
ਇਹ ਕਹਿੰਦਾ ਮੈਂ ਲੈਣੀ ਦਿਹਾੜੀ ਬੌਬੀ ਦੇ।
ਹਾਂ।
ਠੀਕ ਹੈ ਨਾ, ਵੀ ਮੇਰਾ ਕੋਈ ਤੁਹਾਡੇ ਨਾਲ ਉਹ ਨਹੀਂ ਹੈਗਾ, ਬੌਬੀ ਤੇ ਦਿਹਾੜੀ ਲੈਣੀ ਆ।
ਹਾਂ, ਬੋਬੀ ਕਿਤੇ ਲਾਊਗਾ?
ਮੈਂ ਬੌਬੀ
ਬਹੁਤ ਵੀ ਮਾਂ ਬੇਬੇ ਦੇ ਇੱਧਰ ਦੇ।
ਬੋਬੀ ਠੇਕਾ ਕੇ ਦਿਹਾੜੀ ਬਾਈ, ਸੱਚੀ ਦੱਸੀ।
ਮਿਕਸ ਹੈ ਜੀ।
ਮਿਕਸ ਹੈ।
ਜੇ ਪੈਸੇ ਘੱਟ ਕੇ ਮਾਲਕ ਕਹਿੰਦੇ ਅਸੀਂ ਦੇਵਾਂਗੇ ਜੀ।
ਹਾਂ, ਆਹੀ ਕੁਰਸੀ ਤੇ ਅੱਗੇ ਹੋਏ ਆ।
ਆਹੀ ਅਸੀਂ ਫੁਰਤੀ ਚ ਲੱਗੇ ਹੋਏ ਆ ਜੀ।
ਹਾਂ, ਜੇ ਠੇਕੇ 'ਚ ਘਾਟਾ ਪੈ ਗਿਆ ਮਾਲਕ ਦਊਂਗੇ।
ਮੇਰ ਸਾਈ। ਹਾਂ, ਮਾਲਕ ਲੋਕ।
ਘਾਟਾ ਇਹਨੂੰ ਕਿੱਥੇ ਪੈ ਜਾਊਗਾ, ਇਹਨਾਂ ਨੇ ਤਾਂ ਅੱਜ ਪੂਰਾ ਕਰ ਦੇਣਾ ਮਤਲਬ ਜਿਹੜੇ ਹਿਸਾਬ ਨਾਲ ਲੱਗੇ ਵੇ ਇਹ।
ਹਾਂ, ਮਨੇ ਆਪਾਂ ਨੇ ਦੱਸ ਕਿਆ ਕਰਕੇ ਆਉਣਾ ਰੋਪੜ ਯਾਰ?
ਮੈਂ ਪਰਨਾ ਲੈ ਕੇ ਆਉਣਾ।
ਪਰਨੇ ਲੈ ਕੇ ਆਉਣੇ ਆ। ਮਨੇ ਦਾ ਬਾਈ ਫੋਨ ਆਇਆ ਵੀ ਰੋਪੜ ਤੇ ਦੋ ਨਵੇਂ ਪਰਨੇ ਲੈ ਕੇ ਆਉਣੇ, ਕਹਿੰਦਾ ਵੀ ਜਿਹੜੇ ਮੈਂ ਬੰਦਾ ਵੀ ਉਹ ਖਰਾਬ ਹੋ ਗਏ, ਤੇ ਹੁਣ ਚੱਲੇ ਰੋਪੜ ਨੂੰ।
ਜੈਕਟ ਕਿੱਥੇ? ਜੈਕਟ ਠੰਡੀ ਹੋ ਗਈ।
ਤਰਸੇਮ
ਮੇਥੀਆਂ ਖਾਤਰ ਲਿਆਣੇ ਸਰੋਪੇ।
ਇਹਨਾਂ ਗਲਮਾ ਪਾਉਣੇ ਆ।
ਮਿਸਤਰੀਆਂ ਨੂੰ ਵੀ ਲਿਆ ਰਹੇ ਨੇ ਬਾਈ, ਮਿਸਤਰੀ ਬੰਨੇ ਕਰੋ ਯਾਰ ਆਹ ਦੇਣਾ ਚ, ਠੀਕ ਨਹੀਂ? ਲੈ ਹੁਣ ਅਮਨੇ ਇਹਦੇ ਉੱਪਰ ਚੜ ਹੋ ਜਾਊਗਾ।
ਕਿਹੜਾ ਬੰਨਣਾ
ਅਮਰੂਦ ਖਾਣਾ ਮੈਂ ਇੱਕ, ਦੇਖ ਲੈ ਕਿਤੇ ਕਰਜ਼ ਥੱਲੇ ਪਈ ਹੋਵੇ।
ਐ ਨਹੀਂ, ਮੈਂ ਚੜਿਆ ਐ ਨਾ, ਉਹ ਤਾਂ ਇੱਟ ਵੱਜੀ ਤਾਂ
ਇਹ ਤਾਂ ਠੀਕ ਹੈ।
ਅਸੀਂ ਤਾਂ ਕੱਲ੍ਹ ਉਹ ਕਰਨਾ ਤਾਂ ਕੱਲ੍ਹ ਅਸੀਂ ਬਾਬਿਆਂ ਦੇ ਚਲੇ ਗਏ
ਗਿਰਿਆ।
ਅੱਛਾ, ਨਾ ਨਾ ਠੀਕ ਹੈ।
ਸ੍ਰੀ ਚਮਕੌਰ ਸਾਹਿਬ।
ਉਹ ਆਹ ਨਹੀਂ ਬੰਨ
ਲਓ ਜੀ, ਕਹਿੰਦੇ ਪਹੁੰਚ ਗਏ ਤਰਸੇਮ ਬਾਈ ਕੋਲ। ਕੀ ਹਾਲ ਹੈ ਜੀ?
ਤੇ ਕਾਲ।
ਬਾ ਮੁੰਡੇ ਨੂੰ ਪਰਨੇ ਦੇ ਦੋ ਵਧੀਆ ਜੀ।
ਕਾਲੇ ਦੋਗੇ ਸਾਹ ਕਾਲੇ।
ਇਹ ਕਹਿੰਦਾ ਗਾਰੰਟੀ ਲੈਣੀ ਆ ਮੈਂ ਲਿਖ ਕੇ,
ਕੈਮੀਕਲ ਦੂੰਗਾ ਸਪੈਸ਼ਲ।
ਠੀਕ ਹੈ?
ਕਲਰ ਨਹੀਂ ਜਾਣਾ ਚਾਹੀਦਾ ਬਸ।
ਕੈਮੀਕਲ।
ਇੱਕ ਦੇ ਦੋ ਜੀ ਕੇਸਰੀ,
ਲੋਗੋ
ਹੂੰ।
ਮੈਨੇ ਇੱਕ ਕਾਲਾ ਲੈਣਾ ਕਿ ਹੋਰ ਰੰਗ ਲੈਣਾ? ਦੇਖ ਲੈ ਭਾਈ, ਇੱਧਰ ਤੇ ਦਊਂਗੇ ਜੀ ਉੱਪਰ ਤੇ।
ਦੇਖ ਲੈਂਦੇ ਆ।
ਅੱਛਾ ਠੀਕ ਹੈ, ਕਾਲਾ ਦੇਖ ਲੈ ਮਨੇ, ਜਾਂ ਹੋਰ ਦੇਖ ਲੈ ਭਾਈ। ਉਰੇ ਤਾਂ ਕਲਰ ਹੀ ਇੰਨੇ ਵੀ ਬੰਦੇ ਨੂੰ ਹਾਲੇ ਸਮਝ ਨਹੀਂ ਲੱਗਦਾ ਇੱਕ ਵਾਰ ਆ ਕੇ।
ਆ ਲੋ ਸਾਹ ਕਾਲਾ।
ਕਿਆ ਕਾਲਾ ਹੈ, ਚੱਕ ਬਾਈ ਜੈਡ ਬਲੈਕ।
ਹਾਂ।
ਮਨਾ ਬਾਈ ਇਹਦੇ ਨਾਲ ਦਾ ਦੇਖਦਾ ਆਹੀ ਜੀ ਦੇਖਦਾ ਤਾਂ
ਨਹੀਂ, ਉਹ ਪਿੱਛੇ ਰਹਿੰਦਾ ਉਹ
ਆਹੀ ਜਿਹੀ ਤਾਂ ਆਹਾ ਹੈ, ਇਹ ਵੀ ਠੀਕ ਹੈ। ਬਾਕੀ ਭਾਈ ਸਾਰੇ ਕਲਰ ਚੱਲਦੇ ਅੱਜ ਕੱਲ, ਜਿਹਨੂੰ ਜਿਹੜਾ ਪਸੰਦ ਉਹ ਲਈ ਜਾਂਦਾ ਏ। ਮੈਂ ਕਿੰਨੇ ਮੀਟਰ ਲੈਣਾ ਵੀਰੇ?
5.5 ਪੰਜ।
5.5? ਜ਼ਿਆਦਾ ਬੜਾ ਨਹੀਂ ਹੋਊਗਾ?
ਕੁਛ ਨਹੀਂ ਹੁੰਦਾ।
5.5 ਆ ਜਾ ਵੀ ਮੁੰਡੇ, 5.5 ਮੀਟਰ ਉਹ ਵੜਦੇ, ਕਟਿੰਗ ਕਰਦੇ।
ਇਹ ਵਾਲਾ।
ਮਨੇ ਆ ਨਹੀਂ ਲੈਣਾ 5.5?
ਖੜ ਜਾ ਖੜ ਜਾ, ਰੁਕ ਜਾ, ਇਹਨੇ ਵੱਢਣਾ, ਰੁਕ ਜਾ।
ਮੈਂ ਨਹੀਂ ਰੰਗਾਂ ਦਾ ਲੈਣਾ, ਪਰ ਇਹ ਰੰਗਾਂ 'ਚ ਪੱਗ ਜੱਜਦੀ, ਪਰਨਾ ਘੱਟ।
ਧੱਕਾ ਨਾ ਹੋ
ਮਨੇ ਇੰਨੇ ਭਰਨੇ ਹੁੰਦੇ ਨੇ, ਕਿੱਥੇ ਗਏ?
ਬਾਈ, ਲੈ ਜਾਂਦਾ ਜਿਹੜਾ ਵੀ ਆਉਂਦਾ।
ਅੱਛਾ ਦੇਖ ਹੁਣ ਕਲਰ ਕਿਹੜਾ ਲੈਣਾ
ਕੱਟ ਦੇ, ਦੋਨੇ ਕੱਟ ਦੇ, 5.5 5.5।
ਮਨੇ, ਦੇਖ ਭਾਈ।
ਅਰੇ ਕਿਧਰ ਹੈ? ਬਸ ਇਹੀ ਇਹਨੂੰ ਇਹ ਹੈ।
ਆਹਾ ਉਹ ਕਲਰ ਨੂੰ ਕੀ ਹੋ ਗਿਆ?
ਆ ਬਾਈ ਕੇਸਰੀ ਹੈ, ਆ ਜੀ ਬਲੈਕ ਹੈ, ਬਾਕੀ ਹੋਰ
ਉਹ ਫੁੱਲ ਵਾਲਾ ਕੱਪੜਾ ਪਤਲਾ ਉਹਦੇ ਨਾਲ ਬੰਨਿਆ ਮੁੰਡਾ।
ਕਲਰ ਹੋਰ ਵੀ ਦਿਖਾ ਦੇ, ਜ਼ਰੂਰੀ ਥੋੜੀ ਕਾਲਾ ਹੀ ਹੋਊਗਾ।
ਇੱਧਰ।
ਬਾਕੀ Jatt ਪਸੰਦ ਆ।
Jatt ਲੈ ਗਿਆ।
ਬਾਕੀ ਜੈਟ ਦੀ ਪਸੰਦ ਆ ਜੇ ਕਾਲਾ ਨਹੀਂ ਲੈਣਾ।
ਨੀ ਮੇਰੀ ਗੱਲ ਸੁਣ
ਮਨੇ ਆ ਵੀ ਰੰਗ ਠੀਕ ਹੈ ਯਾਰ, ਮਿੱਟੀ ਰੰਗਾ ਜਿਹਾ।
ਆਹ ਦੇ ਰੰਗ ਨਵਾਂ ਹੈਗਾ ਹੈ ਰੰਗ।
ਹਾਂ, ਇਹਦਾ ਆਪੇ ਕਹਿੰਦਾ ਇਹ।
ਜੇ ਉਹ ਖਿੜਵਾ ਲੱਗਣਾ ਆਵੇ ਰਾਣੀ।
ਆਹ ਇਹਦਾ ਪੱਗ ਵਧੀਆ ਲੱਗਦੀ ਹੈ ਰੰਗ ਦੀ।
ਉਹ ਲੈ ਇਹ ਪਰਨਾ ਅੱਗੇ
ਇਹ
ਮਨੇ ਆ ਵੀ ਰੰਗ ਵਧੀਆ ਲੱਗੂਗਾ ਜਾਂ ਲੈਣਾ।
ਜਦੋਂ ਨਾ ਰੰਗ ਪਿਆ ਵਾਈਨ ਕਲਰ ਆ ਵਾਈਨ ਏਦਾਂ।
ਹਾਂ, ਬਾਈ ਨਹੀਂ ਵਧੀਆ ਲੱਗਣਾ।
ਜਿਹੜਾ ਕਾਲਾ ਦਾ ਐਵਰਗਰੀਨ, ਐਵਰਗਰੀਨ।
ਆਹੋ, ਹਰੇ ਜਦ ਮਰਜੀ ਬੰਨ ਲਓ। ਹੈ
ਭਾਈ ਮੰਨ ਲਓ ਫਿੱਟ ਆ,
ਐਵਰਗਰੀਨ, ਐਵਰਗਰੀਨ।
ਫਿੱਟ, ਪੂਰਾ ਫਿੱਟ।
ਫਿੱਟ ਹੋ ਜਾਂਦਾ ਸੀ ਸਭ ਫਿੱਟ ਆ।
ਦੇਖ ਭਾਈ ਹੁਣ ਮਨੇ ਤੂੰ ਕਿਹੜਾ ਤੈਨੂੰ ਪਸੰਦ ਹੈ। ਲਓ ਜੀ, ਤਿੰਨ ਕਲਰ ਕਰ ਲਏ ਮਨੇ ਨੇ, ਇੱਕ ਇਹ ਲੈ ਲਿਆ, ਇੱਕ ਬਲੈਕ ਲੈ ਲਿਆ, ਇੱਕ ਕੇਸਰੀ। ਠੀਕ ਆ।
ਇਹ ਰੰਗ ਪਤਾ ਕਿਹੜਾ ਜੀ? ਕੋਪਰ ਕਲਰ। ਕਿਹੜਾ?
ਆਹ ਕੋਪਰ ਕਲਰ ਹੈ।
ਕੋਪਰ, ਕੋਪਰ।
ਤੇਰੇ ਲਈ ਮੈਂ ਦਿਲ ਦੇ ਤਲੀ ਤੇ ਟਿਕਾਉਣੀ ਆ।
ਲੈ ਭਾਈ, 5.5 ਮੀਟਰ। ਲਓ ਜੀ ਬਾਈ, ਮਨੇ ਬਾਈ ਤੋਂ 12ਵਾਂ ਘਰ ਆਏ ਆ, ਸਮਾਨ ਮਨਾ ਭਰਨੇ ਲਿਆ ਬਾਈ ਦੋ, ਤੇ ਇੱਕ ਕੰਮ ਹੋਰ ਕਰਕੇ ਉਹ ਵੀ ਕਰਿਆ ਆ। ਜਾ ਕੇ ਦੇਖਿਆ ਪਲੱਗ ਤੋੜਿਆ ਪਿਆ, ਦੇਖੋ। ਹਾਂਜੀ ਬਾਈ, ਇਹਨਾਂ ਨੂੰ ਪਲੱਗ ਦੱਸ ਦੇ ਕਿਹਨੇ ਤੋੜਿਆ।
ਮੈਨੂੰ ਨਹੀਂ ਪਤਾ।
ਪੰਮੂ ਤੇਰਾ ਨਾਂ ਲਾਂਦਾ ਇਹ।
ਮੈਂ ਨਹੀਂ ਤੋੜਿਆ।
ਹਾਂ ਹਾਂ, ਪੰਮੂ ਦੱਸ ਦੇ, ਛੇਤੀ ਆਇਆ ਡੱਡੂ, ਡੱਡੂ ਮੰਗਣ ਬਾਹਰ।
ਮੈਂ ਪੰਮੂ ਨੇ ਤੋੜਿਆ।
ਦੱਸ, ਦੱਸੋ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਕਿਹਨੇ ਤੋੜਿਆ? ਉਹ ਦੇਖ ਲੈ।
ਤੈਂ ਤੋੜਿਆ, ਮੇਰਾ ਨਾਮ ਕਾਹਤੇ ਲਾਉਣਾ ਹੈ?
ਹਾਂ,
ਤੇ ਤੇਰਾ
ਕਿੱਕਣਾ ਟੁੱਟੇ ਦੱਸ।
ਦਾ।
ਲੈ ਤੋੜਿਆ ਦੱਸ ਕਿਹਨੇ? ਆਏ ਤਾਂ ਪੁੱਛਿਆ ਨਹੀਂ ਤੈਨੂੰ ਮੈਂ। ਹਾਂ ਰਾਜੇਸ਼ਨ, ਕਿੰਨੇ ਤੋੜਿਆ?
ਉਹਨੇ।
ਇੱਕ ਬਾਈ ਆ ਮਾਰਕਰ ਲਿਆਂਦਾ ਰੋਪੜ ਤੇ, ਇਹਦਾ ਵੀ ਕੰਮ ਆ, ਉਹ ਤੁਹਾਨੂੰ ਫੇਰ ਦੱਸੂਗੇ ਵੀ ਕਿਆ ਕੰਮ ਹੈ ਇਹਦਾ।
Permanent marker.
ਇਹ ਮਿਲਿਆ 20 ਰੁਪਏ ਦਾ। ਕਿੰਨੇ ਦਾ?
20।
20 ਕਿੰਨੇ ਹੁੰਦੇ ਆ?
20।
20 ਕਿੰਨੇ ਹੁੰਦੇ ਆ?
20।
20 ਕਿੰਨੇ ਹੁੰਦੇ ਆ?
20।
ਹਾਂ, 20 ਹੁੰਦਾ ਹੈ, 20।
20।
ਖੋਲਣਾ ਨਹੀਂ ਹੈਗਾ ਉਹ ਤਾਂ ਫਿਰ ਮੈਂ ਪੜ੍ਹ ਲਿਆ, ਪਰਮਾਨੈਂਟ ਮਾਰਕਰ ਹੁੰਦਾ ਹੈ।
ਪਰਮਾਨੈਂਟ ਮਾਰਕਰ।
ਇਹਦਾ ਮਤਲਬ ਕਿਆ ਹੁੰਦਾ ਪਰਮਾਨੈਂਟ ਦਾ?
ਮਤਲਬ ਇਹ ਕਦੇ ਨਹੀਂ ਮਿਟਦਾ।
ਕਾਦੇ ਕਾਦੇ ਨਹੀਂ ਮਿਲਦਾ? ਜੇ ਮੈਂ ਮਟੇ ਕੇ ਦਿਖਾਤਾ ਤੁਹਾਨੂੰ।
ਨਹੀਂ ਮਿਟਦਾ।
ਲੈ ਐ ਨਾ ਹੁੰਦਾ ਹੀ ਨਹੀਂ ਹੈਗਾ, ਮਿਟ ਜੇ ਕਰਦਾ ਥੋੜੇ ਟਾਈਮ ਪਰ, ਪੱਕਾ ਨਹੀਂ ਹੁੰਦਾ। ਹਾਂ ਵੀ ਪੰਮੂ, ਕੀ ਹਾਲ ਹੈ?
ਵੀਆ।
ਕਿੰਨਾ ਟੀਵੀ ਦੇਖਿਆ? ਛੁੱਟੀ ਮਾਰੀ ਹੈ, ਕਹਿੰਦੇ ਪੀਟੀਐਮ ਤਾਂ ਗਿਆ ਨਹੀਂ ਸਕੂਲ। ਦੇਖ ਨਾ, ਉਰੇ ਨਾ ਪਾਣੀ ਡੁੱਲਿਆ ਪਿਆ ਹੈ, ਮਾੜਾ ਜਿਹਾ ਪੋਚਾ ਲਿਆ ਕੇ ਲਾ ਦੇ, ਛਾਪੇ ਪੈਂਦੇ ਆ। ਮੇਰੇ ਬੂਟਾਂ ਦਾ ਲੱਗਿਆ ਨਹੀਂ ਹੈਗਾ, ਦੇਖ।
ਦੁੱਧ ਲੈਣ ਵੀ ਨਹੀਂ ਗਈ ਮੈਂ।
ਹਾਂ, ਦੁੱਧ ਲਿਆਈ
ਉਹ ਲੈ ਕੇ ਆਈ ਆ, ਪਾਣੀ ਜਦੇ ਡੋਲ ਦਿੰਦਾ ਪੰਮੂ।
ਪੰਮੂ। ਆ ਦੇਖ, ਪੈਰ ਉਹਦੇ ਛਾਪੇ ਪੈਂਦੇ ਆ, ਪੰਮੂ ਦੇ ਪੈਰ ਗਿੱਲੇ ਆ ਦੇਖ।
ਕਿਆ ਯਾਰ ਪੰਮੂ, ਫੁੱਦੂ ਕੰਮ, ਪੁੱਠੇ ਕੰਮ ਕਾਹਤੇ ਕਰਦਾ ਯਾਰ? ਡੰਡਾ ਫੇਰ ਦਵਾਂ ਤੇਰੇ ਪਾ, ਦੱਸ।
ਹਾਂ, ਫੇਰ ਦੇ।
ਫਰਾ ਲੂਗਾ?
ਹਾਂ।
ਕਿੰਨਾ ਹਰਾਮੀ, ਕਹਿੰਦਾ ਡੰਡਾ ਫੇਰ ਦੇ, ਫਰਾ ਲੂਗਾ।
ਬਸ।
ਚਲੋ।
ਲਾ ਦੇਣਾ ਮੈਂ ਏਦਾਂ।
ਮਾੜੇ ਮੋਟੇ ਇਹੋ ਜਿਹੇ ਕੰਮ ਚੱਲਦੇ ਰਹਿਣੇ ਬਾਈ, ਤੁਹਾਨੂੰ ਪਤਾ ਹੀ ਹੈ ਨਿਆਣੇ ਆ, ਪੁੱਠੇ ਸਿੱਧੇ ਕੰਮ ਕਰਦੇ ਹੀ ਹੁੰਦੇ ਆ। ਕਹਿੰਦਾ ਮੋਟੀ ਜੈਕਟ ਪਾਈ ਵੀ ਹੈ ਬਾਈ, ਠੰਡ ਤਾਂ ਲੱਗਦੀ ਹੋਣੀ, ਠੰਡ ਦੂਰ ਨੂੰ ਲੰਘ ਜਾਂਦੀ ਹੈ। ਆ ਦੇਖੋ, ਮੋਟੀ ਜੈਕਟ ਪਈ ਹੈ। ਮੋਟੇ, ਕਿਆ ਹਾਲ ਹੈ?
ਇਹ ਬਹੁਤ ਮੋਟਾ ਹੋ ਗਿਆ।
ਕੌਣ ਮੋਟਾ ਹੋ ਗਿਆ? ਚਾਚਾ ਮੋਟਾ ਕਿ ਪੰਮੂ?
ਤੂੰ।
ਤੂੰ ਹੈ। ਜਸ਼ਨ, ਇੱਕ ਵਾਰ ਹੋਰ ਲੱਗਣਾ, ਨਚੋੜ ਕੇ ਲਿਆ, ਦੋ ਕੁ ਵਾਰ ਲਾ ਦੇ। ਲਓ ਜੀ, ਔਨ ਦੇਖ ਲੈ, ਕਰਤਾ ਹੁਣ।
ਮੈਂ।